ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ ਮਹਿੰਦਰਪਾਲ ਬਰੇਟਾ। ਬੇਟਾ, ਅੱਜ ਆਪਾਂ ਪੰਜਾਬੀ ਉਲੰਪਿਆਡ ਦੇ ਪੇਪਰ ਦੇ ਲਈ ਪੰਜਾਬ ਦੇ ਬਾਰੇ ਕੁਝ ਹੋਰ ਪ੍ਰਸ਼ਨਾਂ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਪੰਜਾਬ ਦਾ ਆਕਾਰ ਕਿਹੋ ਜਿਹਾ ਹੈ? ਪੰਜਾਬ ਦਾ ਆਕਾਰ, ਪਿਆਰੇ ਬੱਚੋ, ਤਿਕੋਣਾ ਹੈ। ਪੰਜਾਬ ਦਾ ਜਲੰਧਰ ਸ਼ਹਿਰ ਕਿਸ ਲਈ ਪ੍ਰਸਿੱਧ ਹੈ? ਸ਼ਾਬਾਸ਼, ਖੇਡਾਂ ਦੇ ਸਮਾਨ ਲਈ। ਪੰਜਾਬ ਦੇ ਕਿਹੜੇ ਸ਼ਹਿਰ ਨੂੰ ਝੀਲਾਂ ਦਾ ਸ਼ਹਿਰ ਕਿਹਾ ਜਾਂਦਾ ਹੈ? ਬਠਿੰਡਾ। ਪੰਜਾਬ ਦੇ ਕਿਹੜੇ ਸ਼ਹਿਰ ਨੂੰ ਬਾਗਾਂ ਦਾ ਸ਼ਹਿਰ ਕਿਹਾ ਜਾਂਦਾ ਹੈ? ਬੇਟਾ, ਇਹ ਹੈ ਪਟਿਆਲਾ। ਪੰਜਾਬ ਵਿੱਚ ਕਿੰਨੇ ਲੋਕ ਸਭਾ ਹਲਕੇ ਹਨ? ਪਿਆਰੇ ਬੱਚੋ, ਜਿੱਥੋਂ ਐਮਪੀ ਦੀ ਚੋਣ ਹੈ ਜਿਹੜੀ ਉਹ ਕੀਤੀ ਜਾਂਦੀ ਹੈ, ਉਹ ਸਾਡੇ ਲੋਕ ਸਭਾ ਹਲਕੇ ਹੁੰਦੇ ਨੇ। ਬੇਟਾ, ਉਹ ਹਨ 13। ਪੰਜਾਬ ਵਿੱਚ 13 ਲੋਕ ਸਭਾ ਹਲਕੇ ਹਨ। ਇਸੇ ਤਰ੍ਹਾਂ ਪੰਜਾਬ ਵਿੱਚ ਕਿੰਨੇ ਵਿਧਾਨ ਸਭਾ ਹਲਕੇ ਹਨ, ਜਿੱਥੋਂ, ਪਿਆਰੇ ਬੇਟਾ, ਅਸੀਂ ਸਾਡੇ ਮਾਨਯੋਗ ਐਮਐਲਏ ਸਾਹਿਬ ਨੂੰ ਚੁਣਦੇ ਹਾਂ? ਤੇ ਇਹ ਪੰਜਾਬ ਵਿੱਚ ਕੁੱਲ ਹੈਗੇ ਨੇ, ਪਿਆਰੇ ਬੇਟਾ, 117। ਪੰਜਾਬ ਦਾ ਰੇਲ ਮਾਰਗਾਂ ਦਾ ਸਭ ਤੋਂ ਵੱਡਾ ਜੰਕਸ਼ਨ ਕਿਹੜਾ ਹੈ? ਪੰਜਾਬ ਵਿੱਚ ਜਿਹੜਾ ਸਭ ਤੋਂ ਵੱਡਾ ਰੇਲਵੇ ਸਟੇਸ਼ਨ ਵੀ ਕਹਿ ਦਿੰਦੇ ਹਾਂ ਅਸੀਂ, ਜੰਕਸ਼ਨ ਕਹਿ ਦਿੰਦੇ ਹਾਂ, ਜਿੱਥੇ ਸਭ ਤੋਂ ਵੱਧ ਲਾਈਨਾਂ ਨਿਕਲਦੀਆਂ ਨੇ, ਉਹ ਹੈ ਬਠਿੰਡਾ। ਪੰਜਾਬ ਵਿੱਚ ਰੇਲ ਗੱਡੀਆਂ ਦੇ ਡੱਬੇ ਬਣਾਉਣ ਵਾਲੀ ਰੇਲ ਕੋਚ ਫੈਕਟਰੀ ਕਿੱਥੇ ਹੈ? ਸ਼ਾਬਾਸ਼, ਕਪੂਰਥਲਾ। ਪੰਜਾਬ ਦੀ ਸਭ ਤੋਂ ਪ੍ਰਸਿੱਧ ਖੇਡ ਕਿਹੜੀ ਹੈ? ਸਭ ਤੋਂ ਵੱਧ ਹਰਮਨ ਪਿਆਰੀ ਖੇਡ ਹੈ ਪੰਜਾਬ ਦੀ, ਪਿਆਰੇ ਬੇਟਾ, ਉਹ ਹੈ ਕਬੱਡੀ। ਪੰਜਾਬ ਦਾ ਕਿਹੜਾ ਸ਼ਹਿਰ ਫਰਨੀਚਰ ਦੇ ਸਮਾਨ ਲਈ ਮਸ਼ਹੂਰ ਹੈ? ਕਰਤਾਰਪੁਰ, ਸ਼ਾਬਾਸ਼। ਪੰਜਾਬ ਦੇ ਕਿਹੜੇ ਸ਼ਹਿਰ ਨੂੰ ਸ਼ਹੀਦਾਂ ਦੀ ਧਰਤੀ ਕਹਿੰਦੇ ਹਨ? ਫਿਰੋਜ਼ਪੁਰ। ਫੁਲਕਾਰੀ ਸ਼ਬਦ ਦਾ ਕੀ ਅਰਥ ਹੈ? ਬੇਟਾ, ਫੁਲਕਾਰੀ ਸ਼ਬਦ ਦਾ ਅਰਥ ਹੈ ਫੁੱਲਾਂ ਦੀ ਕਢਾਈ। ਜਿਹੜੀ ਅਸੀਂ ਕਢਾਈ ਕੱਢ ਕੇ ਫੁੱਲ ਕੱਢਦੇ ਹਾਂ, ਉਸ ਨੂੰ ਕਹਿੰਦੇ ਹਨ ਫੁਲਕਾਰੀ, ਫੁੱਲਾਂ ਦੀ ਕਢਾਈ। ਪੰਜਾਬੀ ਮੁਟਿਆਰਾਂ ਦਾ ਪ੍ਰਸਿੱਧ ਨਾਚ ਕਿਹੜਾ ਹੈ? ਗਿੱਧਾ, ਸ਼ਾਬਾਸ਼।
ਖੀਰ ਤੇ ਪੂੜੇ ਕਿਸ ਮੌਸਮ ਵਿੱਚ ਪਕਾਏ ਜਾਂਦੇ ਹਨ? ਬਰਸਾਤ ਦੇ ਮੌਸਮ ਵਿੱਚ, ਵਰਖਾ ਦੇ ਮੌਸਮ ਵਿੱਚ। ਸ਼ਾਬਾਸ਼। ਜਦੋਂ ਮੀਂਹ ਪੈਂਦਾ ਹੈ ਤਾਂ ਸਾਡਾ ਜਿਹੜਾ ਦਿਲ ਹੈ ਉਹ ਖੀਰ ਤੇ ਪੂੜੇ ਖਾਣ ਨੂੰ ਕਰਦਾ ਹੈ। ਸ਼੍ਰੀ ਮੁਕਤਸਰ ਸਾਹਿਬ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? 40 ਮੁਕਤਿਆਂ ਦੀ ਧਰਤੀ। ਬੇਟਾ, ਖਿਦਰਾਣੇ ਦੀ ਢਾਬ ਇਸ ਦਾ ਪੁਰਾਣਾ ਨਾਮ ਹੈ ਤੇ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਇਹਨੂੰ? 40 ਮੁਕਤਿਆਂ ਦੀ ਧਰਤੀ। ਪੰਜਾਬ ਵਿੱਚ ਕਿੱਥੋਂ ਦਾ ਹੋਲਾ ਮਹੱਲਾ ਬਹੁਤ ਮਸ਼ਹੂਰ ਹੈ? ਅਨੰਦਪੁਰ ਸਾਹਿਬ। ਫੁਲਕਾਰੀ ਦੀ ਕਢਾਈ ਕਿਸ ਕੱਪੜੇ ਤੇ ਕੀਤੀ ਜਾਂਦੀ ਹੈ? ਰੇਸ਼ਮ ਦੇ ਕੱਪੜੇ ਤੇ। ਬਹੁਤ ਬਹੁਤ ਧੰਨਵਾਦ ਬੇਟਾ। ਉਮੀਦ ਕਰਦਾ ਹਾਂ ਇਹਨਾਂ ਪ੍ਰਸ਼ਨਾਂ ਤੋਂ ਵੀ ਤੁਹਾਨੂੰ ਕਾਫੀ ਲਾਭ ਹੋਵੇਗਾ ਤੇ ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।